ਜਿੱਥੇ ਪੰਜਾਬ ਦੇ ਵਿੱਚ ਨੌਜਵਾਨੀ ਨਸ਼ਿਆਂ ਦੇ ਵਿੱਚ ਫਸ ਚੁੱਕੀ ਹੈ, ਬੇਸ਼ੱਕ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਦੇ ਉਪਰਾਲੇ ਕਰ ਰਹੇ ਹਾਂ, ਲੇਕਿਨ ਪੰਜਾਬ ਦੇ ਜ਼ਿਲ੍ਹੇ ਸ਼੍ਰੀ Muktsar ਸਾਹਿਬ ਦਾ ਇੱਕ ਅਜਿਹਾ ਪਿੰਡ ਹੈ ਜਿਹੜਾ ਕਿ ਆਪਣੇ ਨੌਜਵਾਨਾਂ ਨੂੰ ਜੋ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ ਉਹਨਾਂ ਨੂੰ ਬਚਾਉਣ ਦੇ ਲਈ ਠੀਕਰੀ ਪਹਿਰਾ ਲਗਾ ਰਹੇ ਨੇ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਕਹਿ ਦਈਏ ਨਾ ਵੀ ਪਿੰਡਾਂ ਦੇ ਵਿੱਚ ਬੰਦੇ ਆਉਂਦੇ ਸੀ, ਲੁੱਟ ਖੋਹਾਂ ਕਰਦੇ ਸੀ, ਲੇਕਿਨ ਅੱਜ ਕੱਲ੍ਹ ਉਹਨਾਂ ਲੁੱਟਾਂ ਖੋਹਾਂ ਦੇ ਲਈ ਨਹੀਂ, ਇਹ ਪਿੰਡ ਵਾਸੀਆਂ ਦੇ ਵੱਲੋਂ, ਮੈਂ ਤਸਵੀਰਾਂ ਸਾਥੀ ਨੂੰ ਕਹੂੰਗਾ ਇੱਕ ਵਾਰੀ ਪਿੰਡ ਵਾਸੀਆਂ ਦੀ ਵਿਖਾਉਣ ਦੀ ਕੋਸ਼ਿਸ਼ ਕਰਨ, ਜੋ ਨਹਿਰਾਂ ਦੇ ਪੁਲ ਉੱਪਰ ਠੀਕਰੀ ਪਹਿਰਾ ਲਗਾ ਕੇ ਹਰ ਆਉਣ ਜਾਣ ਵਾਲੇ ਵਾਹਨ ਦੀ ਬਰੀਕੀ ਦੇ ਨਾਲ ਚੈਕਿੰਗ ਕਰਦੇ ਨੇ। ਇਹ ਵਾਹਨ ਕਿੱਥੋਂ ਆ ਰਿਹਾ ਤੇ ਕਿੱਥੇ ਜਾ ਰਿਹਾ, ਚਾਹੇ ਮੋਟਰਸਾਈਕਲ ਹੈ ਤੇ ਚਾਹੇ ਕਹਿ ਦਈਏ ਕਿ ਕੋਈ ਵੱਡਾ ਚਾਰ ਵਾਹਨ ਪਹੀਆ ਵਾਹਨ ਹੈ ਉਹ ਹੈ, ਉਸ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾਂਦੀ ਹੈ। ਸ਼ੱਕੀ ਲੱਗਦੇ ਨੇ ਉਹਨਾਂ 'ਤੇ ਵੀ ਬਰੀਕੀ ਦੇ ਨਾਲ ਉਹਨਾਂ ਦੀ ਵੀ ਚੈਕਿੰਗ ਕੀਤੀ ਜਾਂਦੀ ਹੈ। ਕੋਈ ਵਿਅਕਤੀ ਚਾਹੇ ਜੇ ਕਹਿ ਦਈਏ ਤਾਂ ਸਾਹਮਣੇ ਇੱਕ ਮੋਟਰਸਾਈਕਲ 'ਤੇ ਭਾਈ ਸਾਹਿਬ ਨੇ, ਉਹਨਾਂ ਦੀ ਚੈਕਿੰਗ ਪਿੰਡ ਵਾਸੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਬੇਸ਼ੱਕ ਉਹ ਕੋਈ ਮੁਲਾਜ਼ਮ ਲੱਗ ਰਹੇ ਨੇ, ਲੇਕਿਨ ਪਿੰਡ ਵਾਸੀਆਂ ਦੇ ਵੱਲੋਂ ਆਪਣੇ ਨੌਜਵਾਨਾਂ ਨੂੰ ਬਚਾਉਣ ਦੇ ਲਈ ਇੱਕ ਵੱਡਾ ਉਪਰਾਲਾ ਜੋ ਠੀਕਰੀ ਪਹਿਰਾ ਲਾ ਕੇ ਕੀਤਾ ਜਾ ਰਿਹਾ। ਪਿੰਡ ਦੇ ਇਹਨਾਂ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ, ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਵਾਹਨ ਦੀ ਜੋ ਚੈਕਿੰਗ ਕਰ ਰਹੇ ਨੇ ਉਹਨਾਂ ਬਾਰੇ ਵੀ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਹਮਣੇ ਇੱਕ ਇਨੋਵਾ ਖੜ੍ਹੀ ਹੈ, ਉਹਦੀ ਵੀ ਚੈਕਿੰਗ ਹੁੰਦੀ ਹੈ, ਬਾਹਰੋਂ ਆਏ ਨੇ, ਕੌਣ ਨੇ, ਫੈਮਿਲੀ ਹੈ, ਉਸ ਦੇ ਵਿੱਚ ਸਾਰੀ ਚੈਕਿੰਗ ਕੀਤੀ ਗਈ ਹੈ ਕਿ ਕੋਈ ਸ਼ੱਕੀ ਵਿਅਕਤੀ ਲੱਗਦਾ ਤਾਂ ਉਸ ਦੀ ਬਰੀਕੀ ਦੇ ਨਾਲ ਜੇ ਕਹਿ ਦਈਏ ਤਾਂ ਚੈਕਿੰਗ ਹੁੰਦੀ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਿੰਡ ਵਾਸੀ ਤੇ ਨੌਜਵਾਨ ਹੈ ਉਹ ਜੇ ਕਹਿ ਦਈਏ ਤਾਂ ਉਸ ਵਾਹਨਾਂ ਦੀ ਚੈਕਿੰਗ ਕਰ ਰਹੇ ਨੇ ਤਾਂ ਜੋ ਕਿਸੇ ਆਪਣੇ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਤੋਂ ਬਚਾ ਸਕਣ, ਜੋ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਦੇ ਕੁਰਾਹੇ ਪੈ ਕੇ ਆਪਣੀ ਜਵਾਨੀ ਨੂੰ ਖਤਮ ਕਰ ਰਹੀ ਹੈ। ਪਿੰਡ ਦੇ ਲੋਕ ਨੇ ਸਾਡੇ ਨਾਲ। ਵੀਰ ਜੀ, ਠੀਕਰੀ ਪਹਿਰਾ ਲਗਾ ਰਹੇ ਹੋ, ਪੁਰਾਣੇ ਸਮੇਂ 'ਚ ਲੱਗਦਾ ਹੁੰਦਾ ਸੀਗਾ, ਪਰ ਕੀ ਨੌਬਤ ਆ ਗਈ ਜੇ ਤੁਹਾਨੂੰ ਇਹੋ ਜਿਹਾ ਪਹਿਰਾ ਲਾਉਣਾ ਪੈ ਗਿਆ?
ਇਹ ਚਿੱਟੇ ਦਾ ਕਰਕੇ ਸਾਨੂੰ ਲਾਉਣਾ ਪੈ ਗਿਆ ਜੀ। ਚਿੱਟੇ ਦਾ ਹੁਣ ਤੁਹਾਨੂੰ ਪਤਾ ਹੈ ਜੀ, ਬਹੁਤ ਜ਼ਿਆਦਾ ਕੰਮ ਚੱਲ ਰਿਹਾ ਚਿੱਟੇ ਦਾ, ਇਸੇ ਕਰਕੇ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਸੀਗਾ, ਇਸੇ ਕਰਕੇ ਸਾਨੂੰ ਇਹ ਪਹਿਰਾ ਲਾਉਣਾ ਪਿਆ ਜੀ, ਚਿੱਟੇ ਦਾ ਕਰਕੇ ਜੀ।
ਚਿੱਟਾ ਤਾਂ ਸਾਰੇ ਪੰਜਾਬ 'ਚ ਹੀ ਬਹੁਤ ਆ, ਲੇਕਿਨ ਸਰਕਾਰਾਂ ਕਹਿੰਦੀਆਂ ਅਸੀਂ ਧਿਆਨ ਦੇ ਰਹੀਆਂ ਵੀ ਚਿੱਟੇ ਨੂੰ ਰੋਕ ਰਹੀਆਂ, ਚਾਹੇ ਬਾਰਡਰਾਂ ਤੋਂ ਆਉਂਦਾ ਜਾਂ ਕਿਤੇ ਵੀ ਹੁੰਦਾ, ਰੋਕਣ ਦੀ ਕੋਸ਼ਿਸ਼ ਕਰ ਰਹੇ ਆ।
ਵੈਸੇ ਤਾਂ ਇਹ ਕੰਮ ਸਰਕਾਰ ਦਾ ਜੀ, ਪਰ ਸਾਨੂੰ ਕਰਨਾ ਪੈ ਰਿਹਾ।
ਹੂੰ ਹੂੰ
ਸਾਡੇ ਪਿੰਡ ਬ- ਨਵੀਂ ਪੀੜ੍ਹੀ ਨੂੰ ਬਚਾਉਣ ਵਾਸਤੇ ਸਾਨੂੰ ਇਹ ਕੰਮ ਕਰਨਾ ਪਿਆ ਜੀ।
ਕਿੰਨਾ ਕੁ ਚਿੱਟਾ ਤੁਹਾਡੇ ਪਿੰਡ ਦੇ ਵਿੱਚ ਆ? ਜੇ ਗੱਲ ਕਰੀਏ ਤਾਂ ਚਿੱਟੇ ਦੇ ਕਹਿੰਦੇ ਵੀ ਨੌਜਵਾਨ ਟੀਕੇ ਲਾਉਂਦੇ ਆ, ਕਿਤੇ ਰਾਹ 'ਚ ਹੀ ਰਹਿ ਜਾਂਦਾ, ਕੋਈ ਨਾੜ 'ਚ ਟੀਕਾ ਫਸਿਆ ਰਹਿ ਜਾਂਦਾ।
ਬਹੁਤ ਆ ਜੀ, ਸਾਡੇ ਪਿੰਡ ਦੇ ਕਾਫੀ ਸੀ, ਪਰ ਹੁਣ ਸਾਡੇ ਪਿੰਡ 'ਚ ਪੂਰਾ ਅਸੀਂ ਰੋਕਥਾਮ ਕਰ ਲਈ, ਪੂਰਾ ਕੀਤਾ ਕੀਤਾ ਜੀ ਕੰਮ ਇਹਦਾ ਬੰਦ ਕਰਤਾ ਜੀ।
ਹੂੰ ਹੂੰ ਹੂੰ
ਹੁਣ ਸਾਰੇ ਪਹਿਰਾ ਲੱਗਦਾ ਜੀ ਸਾਡਾ ਫੁੱਲ, ਹੁਣ ਕੋਈ ਬੰਦਾ ਨਹੀਂ ਕਰਦਾ ਜੀ।
ਕਿੰਨੇ ਵਜੇ ਤੋਂ ਤੁਹਾਡਾ ਇਹ ਠੀਕਰੀ ਪਹਿਰਾ ਸਟਾਰਟ ਹੁੰਦਾ ਤੇ ਕਿੰਨੇ ਵਜੇ ਤੱਕ ਤੁਸੀਂ ਰਹਿੰਦੇ ਹੋ ਇੱਥੇ? ਇਹ ਇੱਕ ਹੀ ਪੁਆਇੰਟ ਆ ਪਿੰਡ ਦਾ ਜਾਂ ਕੋਈ ਵੱਖਰੋ ਵੱਖਰੇ ਪੁਆਇੰਟਾਂ 'ਤੇ ਲਾਏ ਗਏ ਆ ਪਹਿਰੇ?
ਸੱਤ ਸੱਤ ਪੁਆਇੰਟ ਆ ਜੀ ਆਪਣੇ ਪਿੰਡ ਦੇ, ਸੱਤਾਂ ਪੁਆਇੰਟਾਂ 'ਤੇ ਸਾਨੂੰ ਲਾਉਣਾ ਪੈਂਦਾ।
ਹੂੰ ਹੂੰ
ਸਾਨੂੰ ਜਿੱਥੇ ਪਤਾ ਲੱਗਦਾ ਵੀ ਅੱਜ ਬੰਦਾ ਉਹਦੇ ਮਗਰ ਰੇਕੀ ਕਰੀ ਦੀ ਹੈ ਜੀ, ਪਤਾ ਲੱਗ ਜੇ ਇਹ ਬੰਦਾ ਇੱਧਰੋਂ ਆ ਰਿਹਾ ਤਾਂ ਫਿਰ ਉਸੇ ਪਾਸੇ ਨੂੰ ਰੋਕੀਦਾ ਜੀ।
ਹੂੰ ਹੂੰ ਉਸੇ ਪਾਸੇ ਤੋਂ ਰੋਕੀਦਾ। ਬਾਈ ਜੀ, ਲਗਾਤਾਰ ਲੰਮਾ ਸਮਾਂ ਹੋ ਗਿਆ, ਸੁਣਿਆ ਸੀ ਇਸ ਪਿੰਡ 'ਚ ਪਹਿਰਾ ਲੱਗਦਾ, ਪਹਿਲਾਂ ਵੀ ਲੱਗੇ ਆ, ਹੁਣ ਦੁਬਾਰਾ ਸ਼ੁਰੂ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਪਹਿਲਾਂ ਸਾਡੇ ਪਹਿਲਾਂ ਵੀ ਕਮੇਟੀ ਬਣੀ ਸੀਗੀ ਨਸ਼ੇ ਨੂੰ ਲੈ ਕੇ ਜੀ, ਅਤੇ ਚਲੋ ਕੁਛ ਪਹਿਲਾਂ ਇੰਨਾ ਚਿੱਟੇ ਦਾ ਪ੍ਰਕੋਪ ਨਹੀਂ ਸੀਗਾ ਜੀ, ਛੋਟੇ ਦੂਜੇ ਨਸ਼ੇ ਸੀਗੇ ਜੀ, ਜਿਵੇਂ ਕੋਈ ਪੋਸਤ ਵਗੈਰਾ ਆ ਗਿਆ।
ਹੂੰ ਹੂੰ
ਅਤੇ ਹੁਣ ਕੀ ਹੋਇਆ ਇਹਨਾਂ ਜੀ, ਪਿੱਛੇ ਸਾਡੇ ਨੌਜਵਾਨ ਮੁੰਡਿਆਂ ਦੀ ਮੌਤ ਹੋਈ ਤਿੰਨਾਂ ਚਾਰਾਂ ਦੀ, ਅਤੇ ਫਿਰ ਲੋਕਾਂ ਨੇ, ਪਿੰਡ ਦੇ ਨੌਜਵਾਨਾਂ ਨੇ ਸੋਚਿਆ ਵੀ ਆਪਾਂ ਨੂੰ ਦੁਬਾਰਾ ਫਿਰ ਇਹ ਕਮੇਟੀ ਕਾਇਮ ਕਰਨੀ ਚਾਹੀਦੀ ਹੈ, ਅਤੇ ਅਸੀਂ ਸਾਰੇ ਨੌਜਵਾਨਾਂ ਨੇ ਇਕੱਠੇ ਹੋ ਕੇ ਫਿਰ ਕਮੇਟੀ ਬਣਾਈ।
ਹੂੰ
ਰਣਜੀਤ ਨਾਲ ਗੱਲ ਹੋਈ, ਰਣਜੀਤ ਨੇ ਕਮੇਟੀ ਉਹ ਬਣਾਈ ਅਤੇ ਬਾਕੀ ਨੌਜਵਾਨ ਉਹਦੇ ਥੱਲੇ ਸਾਰੇ ਕੰਮ ਕਰੀ ਜਾਂਦੇ ਆ ਜੀ।
ਹੂੰ
ਅਤੇ ਇਹ ਜਿਹੜੀ ਸਾਡੀ ਕਮੇਟੀ ਹੈਗੀ, ਇਹ ਅੱਡੋ ਅੱਡ ਭਾਗਾਂ ਦੇ ਵਿੱਚ ਵੰਡੀ ਹੋਈ ਹੈ ਜੀ।
ਹੂੰ
ਇਹ ਘੱਟੋ ਘੱਟ ਵੀ ਇਹਦੇ ਵਿੱਚ ਅਸੀਂ ਡੇਢ ਸੌ ਤੋਂ ਉੱਪਰ ਵਲੰਟੀਅਰ ਹੈਗੇ ਜੀ, ਅਤੇ ਉਹ ਅੱਡ ਅੱਡ ਸ਼ਿਫਟਾਂ ਦੇ ਵਿੱਚ ਕੰਮ ਕਰਦੇ ਹੈਗੇ ਜੀ, ਅਤੇ ਅੱਡੋ ਅੱਡ ਉਹਨਾਂ ਦੇ ਗਰੁੱਪ ਬਣੇ ਜੀ।
ਹੂੰ ਹੂੰ
ਜਿਵੇਂ ਇੱਕ ਮੇਨ ਗਰੁੱਪ ਬਣਿਆ ਹੈਗਾ ਜਿਹਦੇ 'ਚ ਪਿੰਡ ਦੇ ਲੋਕ ਖੇਤਾਂ ਦੇ ਵਿੱਚ ਕੰਮ ਕਰਦੇ ਵੀ ਆਪਣਾ ਯੋਗਦਾਨ ਪਾ ਸਕਦੇ ਹੈਗੇ।
ਬਿਲਕੁਲ। ਹੂੰ ਹੂੰ
ਜਿਵੇਂ ਪਿੰਡ ਦੀਆਂ ਐਂਟਰੀਆਂ ਹੈਗੀਆਂ ਜੀ, ਉਹ ਨਾਲ ਲੱਗਦੇ ਖੇਤਾਂ ਦੇ ਵਿੱਚ ਕੰਮ ਕਰਦੇ ਉਹ ਮੈਸੇਜ ਪਾਉਂਦੇ ਆ ਇੱਕ ਵੀ ਇਸ ਤਰ੍ਹਾਂ ਦਾ ਕੋਈ ਸ਼ੱਕੀ ਵਹੀਕਲ ਜਾਂ ਸ਼ੱਕੀ ਵਿਅਕਤੀ ਪਿੰਡ ਦੇ ਵਿੱਚ ਆ ਰਿਹਾ ਹੈਗਾ, ਅਤੇ ਉਹ ਅੱਗੇ ਮੈਸੇਜ ਕਨਵੇ ਹੁੰਦਾ, ਅਤੇ ਫਿਰ ਉਹ ਜਿਹੜੀ ਐਕਸ਼ਨ ਟੀਮ ਸਾਡੀ ਇੱਕ ਹੈਗੀ ਹੈ, ਉਹ ਪੰਦਰਾਂ ਜਣਿਆਂ ਦਾ ਗਰੁੱਪ ਹੈਗਾ, ਉਹ ਫਿਰ ਉਸ ਬੰਦੇ ਦੀ ਪਿੱਛਾ ਕਰਕੇ ਅਤੇ ਪੜਤਾਲ ਕਰਦੀ ਹੈ ਵੀ ਕਿੱਥੋਂ ਆਇਆ ਬੰਦਾ, ਕਿਵੇਂ ਆਇਆ, ਅਤੇ ਉਹਦੀ ਸਾਰੀ ਪੜਤਾਲ ਕਰਕੇ ਫਿਰ ਅੱਗੇ ਉਹਨੂੰ ਜੇ ਤਾਂ ਕੋਈ ਉਹ ਸ਼ੱਕੀ ਵਿਅਕਤੀ ਜਾਂ ਨਸ਼ਾ ਵਾਲਾ ਹੁੰਦਾ ਤਾਂ ਉਹਨੂੰ ਪੁਲਿਸ ਦੇ ਹਵਾਲੇ ਕਰਦੇ ਜੀ, ਅਤੇ ਨਹੀਂ ਅਸੀਂ ਉਹਨੂੰ ਜਾਣ ਦਿੱਤਾ ਜਾਂਦਾ ਜੀ।
ਹੂੰ ਬਿਲਕੁਲ ਸ਼ੱਕੀ। ਹੁਣ ਇੱਕ ਵਹੀਕਲ ਵੀ ਆਇਆ, ਮੈਂ ਤੁਹਾਨੂੰ ਤਸਵੀਰਾਂ ਦੇ ਵਿੱਚ ਵਹੀਕਲ ਦੀ ਵੀ ਵਿਖਾਉਣ ਦੀ ਕੋਸ਼ਿਸ਼ ਕਰੂੰਗਾ। ਜੇ ਸਾਹਮਣੇ ਕਾਰ ਹੈ, ਉਸ ਨੂੰ ਰੋਕ ਕੇ ਉਸ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਨੌਜਵਾਨ ਕਾਰ ਦੇ ਵਿੱਚ ਬੇਸ਼ੱਕ ਦੀ ਬੈਠੇ ਹੋਏ ਨੇ, ਕਿੱਥੋਂ ਆ ਰਹੇ ਨੇ, ਕੌਣ ਨੇ? ਜੇ ਅਗਰ ਇਹਨਾਂ ਨੂੰ ਸ਼ੱਕੀ ਲੱਗਦੇ ਆ ਤਾਂ ਉਹਨਾਂ ਦਾ ਬੇਸ਼ੱਕ ਦੀ ਜਿਸ ਤਰ੍ਹਾਂ ਕਿ ਕਾਪੀ ਦੇ ਉੱਪਰ ਨੰਬਰ ਵੀ ਨੋਟ ਕੀਤਾ ਜਾ ਰਿਹਾ ਤੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਹੈ। ਤਾਂ ਪਿੰਡ ਦੇ ਲੋਕਾਂ ਦੇ ਵੱਲੋਂ ਜੋ ਵੱਡਾ ਉਪਰਾਲਾ ਹੈ ਆਪਣੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਹੈ, ਜੇ ਜਿਸ ਤਰ੍ਹਾਂ ਕਿ ਪਿੰਡ ਦੇ ਲੋਕਾਂ ਨੇ, ਨੌਜਵਾਨ ਜੋ ਇਸ ਨਸ਼ਾ ਰੋਕੂ ਨਿਗਰਾਨ ਕਮੇਟੀ ਦੇ ਮੈਂਬਰਾਂ ਨੇ ਦੱਸਿਆ ਕਿ ਲਗਾਤਾਰ ਸਾਡੇ ਵੱਲੋਂ ਪਿਛਲੇ ਸਮੇਂ ਦੌਰਾਨ ਵੀ ਇਸ ਪਿੰਡ ਦੇ ਵਿੱਚ ਜੇ ਕਹੀਏ ਤਾਂ ਕਮੇਟੀ ਬਣਾਈ ਗਈ ਸੀ, ਜੋ ਪਿਛਲੇ ਸਮਿਆਂ ਦੌਰਾਨ ਨੌਜਵਾਨਾਂ ਦੀਆਂ ਮੌਤਾਂ ਵੀ ਹੋਈਆਂ ਸੀ। ਪਿੰਡ ਦੇ ਸਾਡੇ ਪੱਤਰਕਾਰ ਸਾਥੀ ਵੀ ਨੇ, ਸਾਡੇ ਨਾਲ ਵੀ ਵਿਚਰਦੇ ਨੇ ਪਿੰਡ ਦੇ ਵਿੱਚ ਤਾਂ ਵਿਚਰਦੇ ਵਿੱਚ। ਰਣਜੀਤ, ਕਿਵੇਂ ਦੇਖਦੇ ਹੋ, ਨਿਗਰਾਨ ਕਮੇਟੀ ਦੇ ਮੈਂਬਰ ਵੀ ਹੋ, ਗਾਈਡਲਾਈਨ ਵੀ ਤੁਸੀਂ ਦਿੰਦੇ ਹੋ, ਕੀ ਕਹਿਣਾ ਚਾਹੋ?
ਨਹੀਂ ਬਈ, ਸਾਰੇ ਪਿੰਡ ਦਾ ਵਧੀਆ ਸਹਿਯੋਗ ਆ, ਹਨਾ।
ਹੂੰ
ਜਦੋਂ ਕਾਫਲੇ ਤੁਰਦੇ ਹੁੰਦੇ ਆ ਨਾ, ਛੋਟੇ ਹੁੰਦੇ ਆ ਤੇ ਉਹ ਹੌਲੀ ਹੌਲੀ ਕਾਫਲੇ ਬਣਦੇ ਹੁੰਦੇ ਆ ਬਈ।
ਹੂੰ ਹੂੰ
ਤਾਂ ਇੱਕ ਪੱਤਰਕਾਰ ਨਾਂ ਤੇ ਹੋਣ ਤੇ ਆਪਣਾ ਫਰਜ਼ ਬਣਦਾ ਹਨਾ ਵੀ ਆਪਾਂ ਵੀ ਆਪਣਾ ਹੀ ਪਰਿਵਾਰ ਆ, ਆਪਣੇ ਬੱਚੇ ਆ, ਆਪਣੇ ਧੀਆਂ ਪੁੱਤ ਹੈ, ਤੇ ਉਸ ਨੂੰ ਲੈ ਕੇ ਸਾਡਾ ਇਹ ਸੀ ਸਾਰੇ ਜਿੰਨੇ ਵੀ ਪਿੰਡ ਵਾਸੀ ਹੈਗੇ ਆ, ਤਾਂ ਸਾਡਾ ਇੱਕ ਏਮ ਆ ਵੀ ਅਸੀਂ ਆਪਦੇ ਧੀਆਂ ਪੁੱਤ ਤਾਂ ਬਚਾਉਣੇ ਹੀ ਬਚਾਉਣੇ ਆ, ਤਾਂ ਪਿੰਡ ਤੋਂ ਇੱਕ ਕਲੰਕ ਲਾਹੀਏ ਬਈ, ਚਿੱਟੇ ਦਾ ਕਲੰਕ ਲਾਹੀਏ।
ਹੂੰ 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 ਹੂੰ
ਜਿਹੜਾ ਕਲੰਕ ਜਿੱਥੇ ਸਾਡੇ ਪਿੰਡ ਦਾ ਨਾਂ ਕਬੱਡੀ 'ਚ ਸੀ, ਪਹਿਲਵਾਨੀ 'ਚ ਸੀਗਾ ਨਾਂ ਸਾਡੇ ਪਿੰਡ ਦਾ ਪਿਛਲੇ ਟਾਈਮ ਦੇ ਵਿੱਚ, ਹਰਮੀਤ ਵਰਗੇ ਹੈ ਨਾ, ਆਹ ਸਾਡੇ ਨਾਲ ਮੁੰਡਾ ਹਰਵਿੰਦਰ ਹੈ, ਉਹ ਕਬੱਡੀ ਖੇਡਦੇ ਸੀਗੇ, ਹੁਣ ਵੀ ਸਾਡੇ ਨਾਲ ਹੈਗੇ ਆ। ਤਾਂ ਇਸ ਤਰ੍ਹਾਂ ਦੇ ਸ਼ਿਵਜੀ ਪਹਿਲਵਾਨ ਵਰਗੇ ਆ ਨਾਂ ਸੀ ਬੰਦਿਆਂ ਦੇ ਵਧੀਆ ਜਿੰਨੇ ਵੀ ਹੈ, ਮੰਦਰ ਵਰਗੇ ਸਾਡੇ ਕਬੱਡੀ ਪਲੇਅਰ ਸੀ। ਤਾਂ ਅਸੀਂ ਇਹ ਚਾਹੁੰਦੇ ਸੀ ਜਿਹੜਾ ਪਿੰਡ ਹੈ ਬਦਨਾਮ ਹੋ ਚੁੱਕਿਆ ਸੀ ਬਾਈ ਹੁਣ, ਤਾਂ ਹੁਣ ਚਿੱਟੇ ਦੇ ਨਾਂ 'ਤੇ ਜਾਣਨ ਲੱਗ ਗਏ ਸੀ ਲੋਕ ਇਹਨੂੰ, ਕਿਉਂਕਿ ਜੇ ਸਾਡੇ ਸ਼ਮਸ਼ਾਨ ਘਾਟ ਹੈ ਉੱਥੇ ਬਾਰਾਂ ਤੇਰਾਂ ਬੰਦੇ ਬਹਿ ਗਏ, ਦੋਦੇ ਤੋਂ ਆ ਗਏ, ਮੱਲਣ ਤੋਂ ਆ ਗਏ।
ਬਿਲਕੁਲ।
ਤਾਂ ਕਮੇਟੀ ਬਣਨ ਤੋਂ ਪਹਿਲਾਂ ਦੀ ਗੱਲ ਆ ਬਾਈ। ਹੁਣ ਜੇ ਆਪਾਂ ਤੁਸੀਂ ਵੀ ਜਾ ਕੇ ਦੇਖੋਗੇ ਤਾਂ ਸੁੰਨਸਾਨ ਆ ਬਾਈ। ਪਿੰਡ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਐਂ ਲੱਗਣਾ ਯਾਰ ਪਤਾ ਨਹੀਂ ਕਿਹੜੇ ਪਾਸੇ ਟੱਪੀ ਜਾਂਦੇ ਆਪਾਂ, ਸ਼ਾਂਤੀ ਨਾਲ ਹੈ। ਦੂਜੀ ਗੱਲ ਇਹ ਆ ਵੀ ਸਾਰੇ ਪਿੰਡ ਦੇ ਭਾਈਚਾਰਾ ਭਰੱਪਾ ਹੈ, ਠੀਕ ਹੈ। ਅਸੀਂ ਜਿਵੇਂ ਤੁਹਾਨੂੰ ਦੱਸਿਆ ਵੀ ਛੋਟਾ ਜਿਹਾ ਕਾਫਲਾ ਬਣਾ ਕੇ ਚੱਲੇ ਸੀਗੇ, ਤਾਂ ਉਹ ਅੱਗੇ ਅੱਗੇ ਵਧੀ ਜਾਂਦਾ। ਤਾਂ ਇਹਦੇ ਵਿੱਚ ਨੰਬਰਦਾਰ ਵੀ ਨੇ, ਠੀਕ ਹੈ, ਮੈਂਬਰ ਵੀ ਨੇ, ਸਰਪੰਚ ਵੀ ਨੇ, ਠੀਕ ਹੈ, ਬਲਾਕ ਸੰਮਤੀ ਮੈਂਬਰ ਵੀ ਨੇ। ਤਾਂ ਕਹਿਣ ਦਾ ਮਤਲਬ ਇਹਦੇ 'ਚ ਸਾਰੇ ਆਪਣੇ ਬੰਦੇ ਨੇ, ਸਾਰੇ ਭਾਈਚਾਰਿਆਂ ਤੋਂ, ਸਾਰੀਆਂ ਪੱਤੀਆਂ ਤੋਂ ਹੈ, ਕੋਈ ਕਿਸੇ ਨਾਲ ਕੋਈ ਵਖਰੇਵਾਂ ਨਹੀਂ, ਸਾਰੇ ਰਲ ਮਿਲ ਕੇ ਕੰਮ ਕਰਦੇ ਆ। ਤਾਂ ਲਗਾਤਾਰ ਸਾਡਾ ਇਹ ਇਹ ਹੈਗਾ ਵੀ ਇਹਨੂੰ ਬੜਾ ਬਈ ਬੂਰ ਪਿਆ, ਬੂਰ ਪਿਆ ਬੜਾ ਵਧੀਆ।
ਹੂੰ
ਤਾਂ ਸਾਡਾ ਇਹਨੂੰ ਢਾਈ ਕੁ ਮਹੀਨੇ ਦੇ ਕਰੀਬ ਹੋਣ ਵਾਲਾ ਮੇਰੇ ਹਿਸਾਬ 'ਚ, ਢਾਈ ਕੁ ਮਹੀਨੇ ਦੇ ਕਰੀਬ ਹੀ ਆ। ਤਾਂ ਸਾਡੇ ਪਿੰਡ ਦੇ ਜਿਹੜੀ ਨਸ਼ਾ ਰੋਕੂ ਨਿਗਰਾਨ ਕਮੇਟੀ ਹੈ,
ਕਹਿ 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 ਸਕਦੇ ਹਾਂ ਰਣਜੀਤ ਵੀ ਤੁਹਾਡੇ ਪਿੰਡ ਦੇ ਨਿੱਕੇ ਤੋਂ ਨਿੱਕੇ ਅ, ਜੇ ਬੱਚੇ ਤੋਂ ਕਹਿ ਦਈਏ ਵੀ ਨੌਜਵਾਨ ਤੇ ਬਜ਼ੁਰਗਾਂ ਤੀਕ ਤੁਹਾਨੂੰ ਸਹਿਯੋਗ ਕਰ ਰਹੇ ਆ ਵੀ ਅਸੀਂ ਤੁਹਾਡੇ ਨਾਲ ਖੜੇ ਆ ਨਸ਼ਾ ਰੋਕਣ।
ਨਹੀਂ ਮੇਰੇ ਮੇਰੇ ਨਾਲ ਨਹੀਂ ਖੜੇ ਹਨਾ, ਸਾਡੀ ਕਮੇਟੀ ਦੇ ਨਾਲ ਖੜੇ ਆ।
ਕਮੇਟੀ ਦੀ ਗੱਲ ਕਰ ਰਹੇ ਹਾਂ।
ਹਾਂ, ਇੰਡੀਵਿਜੂਅਲ ਨਹੀਂ ਕਰਦੇ ਵੀ ਮੈਂ ਇਕੱਲਾ ਹੀ ਕਹੀ ਜਾਵਾਂ ਮੈਂ ਕਮੇਟੀ ਬਣਾਈ ਆ, ਨਾ ਮੈਂ ਨਹੀਂ ਕਰ ਸਕਦਾ ਕੁਝ ਵੀ ਹਨਾ, ਕਿਉਂਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਹੁੰਦਾ।
ਬਿਲਕੁਲ ਨਾ, ਬਿਲਕੁਲ।
ਦੂਜੀ ਗੱਲ ਬਈ ਇਹ ਸੀਗਾ ਵੀ ਜਦੋਂ ਇਹ ਕਲੰਕ ਲਾਹੁਣਾ ਹੈ ਤਾਂ ਉਹਦੇ ਵਾਸਤੇ,
ਕਹਿੰਦੇ ਸ਼ੁਰੂਆਤ ਕਰਨੀ ਹੋਵੇ ਤਾਂ ਘਰ ਤੋਂ ਕਰਨੀ ਪੈਂਦੀ ਹੈ ਸ਼ੁਰੂਆਤ।
ਹਾਂ ਹਾਂ ਤਾਂ ਇਹਦੇ ਵਾਸਤੇ ਪਹਿਲਾਂ ਪੰਦਰਾਂ ਵੀਹ ਦਿਨ ਜਮਾਂ ਮੈਂ ਪੱਤਰਕਾਰੀ ਵਾਲਾ ਕੰਮ ਵੀ ਛੱਡਿਆ ਆਪਦਾ, ਕਿਤੇ ਜਾਣਾ ਵੀ ਸੀਗਾ ਉਹ ਵੀ ਛੱਡਿਆ।
ਜੀ।
ਸਾਡੇ ਜਿਹੜੇ ਉਦੋਂ ਬਾਅਦ ਭਰਾ ਨੇ ਹਮੇਸ਼ਾ ਨਾਲ ਖੜ੍ਹਦੇ ਆ ਸਾਡੇ, ਦਿਨ ਰਾਤ ਸਾਡਾ ਪੱਚੀ ਤੀਹ ਬੰਦੇ ਆ, ਚੌਵੀ ਘੰਟੇ ਇਸ ਤਰ੍ਹਾਂ ਦੇ ਹੈ, ਉਹ ਐਮਰਜੈਂਸੀ ਮੋਡ 'ਤੇ ਆ, ਜੇ ਕਿਤੇ ਲੋੜ ਪਵੇ ਉਦੋਂ ਹੀ ਆਉਂਦੇ ਆ। ਤਾਂ ਅਸੀਂ ਇਹ ਕਹਿਣਾ ਚਾਹੁੰਦੇ ਆ, ਜੇ ਤੁਸੀਂ ਧੀਆਂ ਪੁੱਤ ਬਚਾਉਣੇ ਆ, ਆਪਦੇ ਘਰ ਬਚਾਉਣੇ ਆ ਨਸ਼ਿਆਂ ਤੋਂ ਬਈ, ਤਾਂ ਤੁਹਾਨੂੰ ਆਪ ਨੂੰ ਵੀ ਕੋਸ਼ਿਸ਼ ਕਰਨੀ ਪੈਣੀ ਆ।
ਹੂੰ
ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਦਾ ਆਪਦਾ ਹੈਗਾ, ਉਹਨਾਂ ਨੇ ਆਪਦਾ ਕੰਮ ਕਰਨਾ, ਹਾਲਾਂਕਿ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ, ਠੀਕ ਹੈ, ਸਰਕਾਰਾਂ ਦਾ ਕੰਮ ਹੈ।
ਬਿਲਕੁਲ।
ਤਾਂ ਇਹ ਇੱਕ ਪ੍ਰਯੋਗ ਮੰਨ ਲਈਏ, ਪਿਛਲੇ ਵੀ ਸਮੇਂ 'ਚ ਵੀ ਅਸੀਂ ਕਮੇਟੀਆਂ ਬਣਾਈਆਂ, ਦੇਖਿਆ ਨਸ਼ੇ ਨੂੰ ਫਰਕ ਪਿਆ ਉਸ ਟਾਈਮ 'ਤੇ। ਹੁਣ ਅਸੀਂ ਕਹਿ ਸਕਦੇ ਹਾਂ ਮਾਣ ਦੇ ਨਾਲ ਬਈ ਅੱਸੀ ਨੱਬੇ ਪਰਸੈਂਟ ਸਾਡਾ ਜਿਹੜਾ ਪਿੰਡ ਹੈ ਡਰੱਗ ਫ੍ਰੀ ਹੋਇਆ। ਬਾਬੇ ਦੀ ਕਿਰਪਾ ਹੋਈ ਤਾਂ ਵਧੀਆ ਅੱਗੇ ਕੰਮ ਕਰਾਂਗੇ ਬਈ।
ਬਿਲਕੁਲ, ਅੱਸੀ ਨੱਬੇ ਪਰਸੈਂਟ ਜੇ ਕਹਿ ਦਈਏ ਤਾਂ ਪਿੰਡ ਹੈ ਉਹ ਨਸ਼ਾ ਮੁਕਤ ਹੋ ਚੁੱਕਿਆ ਪਿੰਡ ਵਾਸੀਆਂ ਦੇ ਕਹਿ ਦਈਏ ਤੇ ਪੱਤਰਕਾਰ ਸਾਥੀ ਦੇ ਵੱਲੋਂ ਜੋ ਦੱਸਿਆ ਅੰਕੜੇ ਦੱਸੇ ਜਾ ਰਹੇ ਨੇ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਤਸਵੀਰਾਂ ਇੱਕ ਵਾਰੀ ਸਾਹਮਣੇ ਆ, ਉਹ ਗੱਡੀ ਆ ਬਲੈਰੋ ਕੈਂਪਰ ਆ, ਉਸ ਨੂੰ ਵੀ ਰੋਕਿਆ ਗਿਆ। ਬੇਸ਼ੱਕ ਦੀ ਇਹ ਜੇ ਕਹਿ ਦਈਏ ਤਾਂ ਠੇਕੇਦਾਰਾਂ ਦੀ ਇਹੋ ਜਿਹੀ ਗੱਡੀ ਹੁੰਦੀ ਆ ਜੋ ਦਿਨ ਰਾਤ ਆਪਣੇ ਇਹ ਵੀ ਆਪਣੇ ਜੋ ਕਹਿ ਦਈਏ ਨਸ਼ਾ ਤਸਕਰੀ, ਜੋ ਸ਼ਰਾਬ ਦੀ ਤਸਕਰੀ ਹੁੰਦੀ ਆ, ਉਹਨਾਂ ਨੂੰ ਰੋਕਣ ਵਾਸਤੇ ਖੜ੍ਹਦੇ ਨੇ। ਲੇਕਿਨ ਪਿੰਡ ਦੇ ਹੋਰ ਜੋ ਨੌਜਵਾਨ ਹੈ ਦੂਸਰੇ ਪਾਸੇ ਆ ਬਜ਼ੁਰਗ ਖੜੇ ਆ, ਬਜ਼ੁਰਗਾਂ ਨਾਲ ਗੱਲਬਾਤ ਕਰਾਂ। ਬਾਪੂ ਜੀ ਕਿਵੇਂ ਹੋ, ਕੀ ਹਾਲ ਚਾਲ ਆ, ਹੁਣ ਕਿਸ ਤਰ੍ਹਾਂ ਦਾ ਮਾਹੌਲ ਆ ਪਿੰਡ ਦੇ ਵਿੱਚ? ਪਹਿਲਾਂ ਨਸ਼ਾ ਵੱਧ ਗਿਆ ਸੀ ਸੁਣਿਆ ਪਿੰਡ 'ਚ।
ਨਹੀਂ, ਤਕਰੀਬਨ ਸਾਡੇ ਦੋ ਚਾਰ ਮੌਤਾਂ ਵੀ ਹੋਈਆਂ, ਉਸ ਤੋਂ ਬਾਅਦ ਬੜਾ ਸੁਧਾਰ ਹੋਇਆ, ਤਿੰਨ ਚਾਰ ਮਹੀਨੇ ਹੋ ਗਏ ਤੇ ਤਕਰੀਬਨ ਮੈਨੂੰ ਲੱਗਦਾ ਵੀ ਅੱਸੀ ਨੱਬੇ ਪਰਸੈਂਟ ਫਰਕ ਪਿਆ।
ਹੂੰ
ਸਹਿਯੋਗ ਵੀ ਤਕਰੀਬਨ ਕਿਸੇ ਨਾ ਕਿਸੇ ਰੂਪ 'ਚ, ਸਿੱਧੇ ਸਿੱਧੇ ਰੂਪ 'ਚ, ਕੋਈ ਮਾਇਆ ਦਾ, ਕੋਈ ਕਿਵੇਂ, ਤਕਰੀਬਨ ਸਾਰਾ ਪਿੰਡ ਹੀ ਇਸ ਚੀਜ਼ 'ਤੇ ਖੁਸ਼ ਵੀ ਹੈ ਅਤੇ ਦੇ ਵੀ ਰਿਹਾ।
ਹੂੰ ਹੂੰ
ਅਤੇ ਉਹ ਹੁਣ ਤਕਰੀਬਨ ਚੋਰੀਆਂ ਤੋਂ ਵੀ ਬਚਦਾ, ਕਿਉਂਕਿ ਗੈਰ ਸਾਲ ਬੰਦਾ, ਉਹਨਾਂ ਨੂੰ ਪਤਾ ਵੀ ਨਾਕੇ ਲੱਗਦੇ, ਪਿੰਡ ਵਿੱਚ ਦੀ ਸਾਡੇ ਬਹੁਤ ਘੱਟ ਲੰਘਦਾ। ਅੱਗੇ ਦਿਨੇ ਹਰ ਲਰ ਹੁੰਦੀ ਫਿਰਦੀ ਸੀ, ਹੁਣ ਤਕਰੀਬਨ ਲੋਕ ਸਾਡੇ ਝਿਜਕਦੇ ਆ ਦੂਜੇ ਪਿੰਡਾਂ ਦੇ ਵੀ।
ਬਿਲਕੁਲ
ਕੱਲ੍ਹ ਇਹ ਮੱਲ ਵਾਲਿਓ ਵੀ ਬੰਦੇ ਇਹਨਾਂ ਨੇ ਫੜੇ ਜਾ ਕੇ ਇੱਥੋਂ, ਵੀ ਆਪਦੇ ਪਿੰਡ ਦਾ ਫੜਨ ਟਰੈਪ ਲਾ ਕੇ ਬੰਦਾ ਜਿਹੜਾ ਲਿਆਇਆ ਸੀ ਉਹਨੇ ਦੱਸਿਆ, ਫਿਰ ਉਹਨੂੰ ਇਹਨਾਂ ਨੇ ਰੈਕੀ ਕਰਕੇ ਵੀ ਕੀ ਤੋਂ ਲਿਆਂਦਾ, ਫੋਨ ਕਰਕੇ ਉਹਨਾਂ ਤੋਂ ਸਦਾਇਆ, ਉਹ ਬੰਦਾ ਉੱਥੋਂ ਵੀ ਜਾ ਕੇ ਇਹਨਾਂ ਨੇ ਫੜਿਆ, ਫਿਰ ਉਹ ਪਿੰਡ ਵਾਲਿਆਂ ਨੇ ਜ਼ਿੰਮੇਵਾਰੀ ਲੈ ਕੇ ਇਹਨਾਂ ਤੋਂ ਖਹਿੜਾ ਛਡਾਇਆ।
ਬਿਲਕੁਲ, ਪਿੰਡ ਵਾਲਿਆਂ ਤੋਂ ਜ਼ਿੰਮੇਵਾਰੀ ਲੈ ਕੇ ਖਹਿੜਾ ਉਸ ਬੰਦੇ ਨੇ ਛੁਡਾ ਲਿਆ। ਲੇਕਿਨ ਕੰਟਰੋਲ ਤੁਸੀਂ ਕਹਿ ਰਹੇ ਹੋ ਵੀ ਅੱਸੀ ਨੱਬੇ ਪਰਸੈਂਟ ਹੋ ਚੁੱਕਿਆ, ਤੇ ਪਹਿਲਾਂ ਜਿਹੜੇ ਠੀਕਰੀ ਪਹਿਰੇ ਪੁਰਾਣੇ ਸਮਿਆਂ 'ਚ ਲੱਗਦੇ ਹੁੰਦੇ ਸੀਗੇ ਵੀ ਬੰਦੇ ਪਿੰਡਾਂ ਨੂੰ 'ਚ ਪੈ ਗਏ ਬਈ ਚੋਰੀਆਂ ਵਾਲੇ ਆ ਗਏ ਜਾਂ ਕਾਲੇ ਕੱਛਿਆਂ ਵਾਲੇ ਆ ਗਏ, ਉਹਨਾਂ ਤੋਂ ਬਚਾਅ ਵਾਸਤੇ ਪਿੰਡ ਨੂੰ ਠੀਕਰੀ ਪਹਿਰਾ ਲੱਗਦਾ ਸੀ।
ਹਾਂਜੀ ਹਾਂਜੀ।
ਹੁਣ ਤਾਂ ਆਪਾਂ ਨਸ਼ੇ ਤੋਂ ਬਚਾ ਲਈ ਲਾਉਣੇ।
ਇਹ ਉਹ ਸਾਰੀਆਂ ਚੀਜ਼ਾਂ ਨਾਲੋਂ ਜ਼ਰੂਰੀ। ਅੱਗੇ ਚੱਲ ਜੇ ਕੋਈ ਚੋਰੀ ਲੈ ਜਾਂਦਾ, ਕਿਸੇ ਦੀ ਮੱਝ ਲੈ ਗਿਆ, ਉਹ ਚੀਜ਼ ਪੂਰੀ, ਇਹ ਤਾਂ ਨਾ ਪੂਰਾ ਹੋਣ ਵਾਲਾ ਘੱਟ ਹੈ।
ਹੂੰ
ਮੰਨ ਲਓ ਇਹ ਕਿ ਇੱਕ ਬੱਚਾ ਹਰੇਕ ਦੇ, ਜਿਹਦਾ ਬੱਚਾ ਹੀ ਖਤਮ ਹੋ ਗਿਆ, ਉਹਦੀ ਤਾਂ ਪੀੜ੍ਹੀਆਂ ਹੀ ਖਤਮ ਹੋ ਗਈਆਂ।
ਹੂੰ
ਮਤਲਬ ਸਾਰੀਆਂ ਚੀਜ਼ਾਂ ਨੂੰ ਪਹਿਲ ਦੇ ਆਧਾਰ 'ਤੇ ਜੇ ਆਪਦੀ ਅਸੀਂ ਅੰਸ਼ ਬਚਾ ਲਾਂਗੇ, ਆਉਣ ਵਾਲੀਆਂ ਪੀੜ੍ਹੀਆਂ ਬਚਾ ਲਾਂਗੇ, ਫੇਰ ਹੀ ਉਹਦਾ ਸਾਨੂੰ ਫਾਇਦਾ ਜੀ।
ਹੂੰ ਬਿਲਕੁਲ, ਆਉਣ ਵਾਲੀ ਨਸਲ ਨੂੰ ਬਚਾਵਾਂਗੇ ਤਾਂ ਹੀ ਸਾਨੂੰ ਕੁਝ ਫਾਇਦਾ ਹੋਏਗਾ। ਤੇ ਪਿੰਡ ਦੀ ਜੋ ਇਹ ਸ਼ਲਾਘਾਯੋਗ ਕਦਮ ਹੈ, ਪਿਛਲੇ ਢਾਈ ਦੋ ਤੋਂ ਢਾਈ ਮਹੀਨੇ ਹੋ ਗਏ ਇਸ ਪਿੰਡ ਦੇ ਵਿੱਚ ਜੇ ਕਹਿ ਦਈਏ ਨਸ਼ਾ ਰੋਕੂ ਨਿਗਰਾਨ ਕਮੇਟੀ ਦੇ ਵੱਲੋਂ ਜੋ ਠੀਕਰੀ ਪਹਿਰਾ ਸੱਤ ਪੁਆਇੰਟ ਇਹਨਾਂ ਨੇ ਦੱਸੇ ਆ ਉਸ ਦੇ ਉੱਪਰ ਲਗਾਏ ਜਾਂਦੇ ਆ। ਗਿੱਦੜਬਾਹਾ ਤੋਂ ਅਸ਼ਫਾਕ ਢੁੱਡੀ, Punjab Tak.